ਤਾਂ ਅਬੋਹਰ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਬੱਸ ਨੇ ਸਾਈਕਲ ਤੇ ਜਾ ਰਹੀ ਮਹਿਲਾ ਨੂੰ ਟੱਕਰ ਮਾਰ ਦਿੱਤੀ। ਇਸ ਦਰਦਨਾਕ ਹਾਦਸੇ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕਾ ਦੀ ਪਹਿਚਾਣ ਸੁਭਾਸ਼ ਨਗਰ ਦੀ ਰਹਿਣ ਵਾਲੀ ਸੋਨੀ ਦੇਵੀ ਦੇ ਰੂਪ ਦੇ ਵਿੱਚ ਹੋਈ ਹੈ। ਤਾਂ ਇਹ ਹਾਦਸਾ 100 ਫੁੱਟੀ ਰੋਡ ਦੇ ਉੱਤੇ ਵਾਪਰਿਆ ਹੈ, ਜਿੱਥੇ ਸਾਈਕਲ ਤੇ ਸਵਾਰ ਹੋ ਕੇ ਸੋਨੀ ਦੇਵੀ ਬੱਸ ਸਟੈਂਡ ਵਾਲੇ ਪਾਸੇ ਜਾ ਰਹੀ ਸੀਗੀ। ਜਿਵੇਂ ਹੀ ਚੁਰਾਹੇ ਦੇ ਮੋੜ ਦੇ ਉੱਤੇ ਪਹੁੰਚੀ ਤਾਂ PRTC ਦੀ ਬੱਸ ਨੇ ਮਹਿਲਾ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਰਕੇ ਉਹ ਬੱਸ ਦੇ ਥੱਲੇ ਆ ਗਈ ਤੇ ਮੌਕੇ ਦੇ ਉੱਤੇ ਹੀ ਉਸ ਦੀ ਮੌਤ ਹੋ ਗਈ। ਤਾਂ ਬੱਸ ਡਰਾਈਵਰ ਤੇ ਕੰਡਕਟਰ ਜਿਹੜਾ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਜਿਹੜੇ ਘਟਨਾ ਸਥਾਨ ਤੇ ਜਿਹੜੇ ਲੋਕ ਮੌਜੂਦ ਸੀਗੇ, ਉਹਨਾਂ ਦੇ ਮੁਤਾਬਕ ਸੋਨੀ ਦੇਵੀ ਸਹੀ ਦਿਸ਼ਾ ਦੇ ਵਿੱਚ ਸਾਈਕਲ ਚਲਾ ਰਹੀ ਸੀਗੀ, ਤਾਂ ਹਾਦਸਾ ਬੱਸ ਚਾਲਕ ਦੀ ਲਾਪਰਵਾਹੀ ਤੇ ਤੇਜ਼ ਰਫ਼ਤਾਰ ਦੇ ਕਾਰਨ ਵਾਪਰਿਆ ਹੈ। ਤਾਂ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਮ੍ਰਿਤਕ ਮਹਿਲਾ ਸੀਗੀ, ਉਸਦੇ 5 ਧੀਆਂ ਦੀ ਉਹ ਮਾਂ ਸੀਗੀ ਤੇ ਪਰਿਵਾਰ ਦਾ ਪਾਲਣ ਪੋਸ਼ਣ ਉਹੀ ਕਰਦੀ ਸੀਗੀ। ਮਜ਼ਦੂਰੀ ਦਾ ਉਸਦੇ ਵੱਲੋਂ ਕੰਮ ਕੀਤਾ ਜਾ ਰਿਹਾ ਸੀਗਾ। ਤਾਂ ਅੱਜ ਵੀ ਉਹ ਮਜ਼ਦੂਰੀ ਕਰਨ ਦੇ ਲਈ ਸਾਈਕਲ ਦੇ ਉੱਤੇ ਨਿਕਲੀ ਸੀਗੀ, ਡੱਬਾ ਆਪਣਾ ਟੰਗਿਆ ਹੋਇਆ ਸੀਗਾ, ਪਰ ਰਾਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ। ਇੱਕ ਤੇਜ਼ ਰਫ਼ਤਾਰ ਜਿਹੜੀ ਬੱਸ ਸੀਗੀ ਉਸ ਨੂੰ ਟੱਕਰ ਮਾਰ ਦਿੰਦੀ ਹੈ, ਤਾਂ ਬੱਸ ਦੇ ਥੱਲੇ ਆ ਕੇ ਉਸ ਮਹਿਲਾ ਦੀ ਜਾਨ ਚਲੀ ਗਈ। ਤਾਂ 5 ਧੀਆਂ ਦੀ ਉਹ ਮਾਂ ਸੀਗੀ, ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਉਸ ਦੇ ਵੱਲੋਂ ਹੀ ਸਾਰਾ ਕੰਮ ਕੀਤਾ ਜਾਂਦਾ ਸੀਗਾ, ਮਜ਼ਦੂਰੀ ਉਹ ਕਰਦੀ ਸੀਗੀ। ਤਾਂ ਅੱਜ ਸਵੇਰੇ ਕੰਮ ਤੇ ਜਾਣ ਦੇ ਲਈ ਨਿਕਲੀ ਸੀਗੀ, ਪਰ ਰਸਤੇ ਦੇ ਵਿੱਚ ਇਹ ਦਰਦਨਾਕ ਹਾਦਸਾ ਉਸ ਦੇ ਨਾਲ ਵਾਪਰ ਗਿਆ। ਜਿਹੜੀ ਉਸਦੇ ਰੋਟੀ ਵਾਲਾ ਡੱਬਾ ਸੀਗਾ, ਉਹ ਵੀ ਸਾਈਕਲ ਦੇ ਨਾਲ ਟੰਗਿਆ ਰਹਿ ਗਿਆ। ਇਹ ਸਾਈਕਲ ਹੈ ਜਿਸ ਦੇ ਉੱਤੇ ਸਵਾਰ ਹੋ ਕੇ ਮਹਿਲਾ ਜਾ ਰਹੀ ਸੀਗੀ, ਤਾਂ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਬੱਸ ਉਸ ਨੂੰ ਟੱਕਰ ਮਾਰ ਦਿੰਦੀ ਹੈ। ਤਾਂ ਜਿਹੜਾ ਉਸ ਦੀਆਂ ਧੀਆਂ ਹੈ, ਉਸ ਦਾ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੈ। 5 ਇਸ ਮਹਿਲਾ ਦੀਆਂ ਧੀਆਂ ਨੇ, ਤਾਂ ਜਿਵੇਂ ਹੀ ਉਹਨਾਂ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਅਬੋਹਰ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ ਹੈ। ਤਾਂ ਜਿਹੜੇ ਲੋਕ ਨੇ ਉੱਥੇ, ਉਹਨਾਂ ਦਾ ਕਹਿਣਾ ਹੈ ਕਿ ਸਾਈਕਲ ਬਿਲਕੁਲ ਸਹੀ ਦਿਸ਼ਾ ਦੇ ਵਿੱਚ ਇਸ ਮਹਿਲਾ ਦੇ ਵੱਲੋਂ ਚਲਾਇਆ ਜਾ ਰਿਹਾ ਸੀਗਾ, ਤਾਂ ਬੱਸ ਚਾਲਕ ਦੀ ਲਾਪਰਵਾਹੀ ਤੇ ਤੇਜ਼ ਰਫ਼ਤਾਰ ਦੇ ਕਰਕੇ ਇਸ ਮਹਿਲਾ ਦੀ ਜਾਨ ਗਈ ਹੈ। ਤਾਂ ਫਿਲਹਾਲ ਪੁਲਿਸ ਮੌਕੇ ਦੇ ਉੱਤੇ ਪਹੁੰਚ ਚੁੱਕੀ ਸੀ, ਜਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਹਾਦਸਾ ਵਾਪਰਨ ਤੋਂ ਬਾਅਦ ਬੱਸ ਡਰਾਈਵਰ ਤੇ ਕੰਡਕਟਰ ਹਾਲਾਂਕਿ ਇਸ ਮਹਿਲਾ ਨੂੰ ਹਸਪਤਾਲ ਲੈ ਕੇ ਗਏ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤਾਂ ਬੇਹੱਦ ਦਰਦਨਾਕ ਇਹ ਹਾਦਸਾ ਵਾਪਰਿਆ। ਸਾਰੀ ਜ਼ਿੰਮੇਵਾਰੀ ਇਸ ਮਹਿਲਾ ਨੇ ਚੁੱਕੀ ਹੋਈ ਸੀਗੀ, ਆਪਣੀਆਂ ਧੀਆਂ ਦਾ ਪਾਲਣ ਪੋਸ਼ਣ ਇਹ ਖੁਦ ਹੀ ਕਰ ਰਹੀ ਸੀਗੀ, ਮਜ਼ਦੂਰੀ ਦਾ ਇਸ ਦੇ ਵੱਲੋਂ ਕੰਮ ਕੀਤਾ ਜਾਂਦਾ ਸੀਗਾ। ਤਾਂ ਅੱਜ ਵੀ ਸਾਈਕਲ ਤੇ ਸਵਾਰ ਹੋ ਕੇ ਕੰਮ ਦੇ ਲਈ ਹੀ ਨਿਕਲੀ ਸੀ, ਪਰ ਰਸਤੇ 'ਚ ਇਸ ਤਰੀਕੇ ਦਾ ਭਾਣਾ ਵਾਪਰ ਜਾਵੇਗਾ ਕਿਸੇ ਨੇ ਨਹੀਂ ਸੋਚਿਆ ਸੀਗਾ। ਬੱਸ ਦੇ ਥੱਲੇ ਆ ਕੇ ਇਸ ਮਹਿਲਾ ਦੀ ਜਾਨ ਚਲੀ ਗਈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤੇ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦਾ ਮੇਰੀ ਸਾਹਮਣੇ ਵਰਕਸ਼ਾਪ ਹੈਗੀ ਹੈ। ਅਸੀਂ ਕਹਿੰਦੇ ਹਾਂ ਹਨੂੰਮਾਨਗੜ੍ਹ ਤੋਂ ਜਿਹੜੀ ਬੱਸਾਂ ਆਉਂਦੀ ਹੈ, ਬਹੁਤ ਸਪੀਡ ਨਾਲ ਆਉਂਦੀ ਹੈ। ਆਪਾਂ ਕਹਿੰਦੇ ਵੀ ਇਹਦੇ ਸਪੀਡ ਬ੍ਰੇਕਰ ਬਣਾਇਆ ਜਾਵੇ। ਸਾਡੀ ਡਿਮਾਂਡ ਹੈਗੀ ਹੈ ਵੀ ਸਪੀਡ ਬ੍ਰੇਕਰ ਬਣਾਉਣਾ ਚਾਹੀਦਾ। ਇੱਥੇ ਲੇਟ ਜਾ ਰਹੀ ਸੀਗੀ ਤੇ ਉਹ ਬੱਸ ਸਪੀਡ ਤੇ ਸੀਗੀ ਤੇ ਉਹ ਥੱਲੇ ਆ ਗਈ।
ਗਾੜੀ ਜੀ ਉਧਰ ਹਨੂੰਮਾਨਗੜ੍ਹ ਵਾਲੀ ਬੱਸ ਵੱਲੋਂ ਇੱਧਰੋਂ ਆ ਰਹੀ ਸੀਗੀ, ਪਿੱਛੋਂ ਦੀ ਜਨਾਨੀ ਸੀਗੀ, ਉਹ ਵਿਚਾਰੀ ਨਾਲ ਸਾਈਡ ਤੇ ਸੀਗੀ ਜੋ ਥੱਲੇ ਆ ਗਈ ਨਾਲ ਹੀ ਉਹਦੇ।
ਅੱਛਾ ਅੱਛਾ।
ਬਸ ਸਪੀਡ ਤੇ ਬ੍ਰੇਕ ਲੱਗੀ ਨਹੀਂ ਹੁੰਦੀ ਬੱਸ ਵਾਲੇ ਕੋਲੋਂ। ਲੇਡੀਜ਼ ਹੋ ਗਈ 50 ਦੇ ਕੋਲੇ।
ਅੱਛਾ।
50 40 50 ਦੇ ਕੋਲੇ ਸੀਗੀ।
ਕਿੰਦੇ ਤੇ ਸੀਗੀ ਲੇਡੀਜ਼?
ਹਾਂਜੀ, ਸਾਈਕਲ ਤੇ ਸੀਗੀ।
ਕਿੰਦੇ ਤੇ ਸੀ? ਕਿੰਦੇ ਤੇ ਸੀ ਲੇਡੀਜ਼?
ਇੱਥੇ ਵਾਲਾ ਇਹ ਹੈ ਕਿ ਚੌਂਕ ਤੋਂ ਬੱਸ ਹੌਲੀ ਚਲਾਇਆ ਕਰੀ ਆ।
ਠੀਕ।
ਚੌਂਕ ਤੋਂ ਬੱਸ ਫੁੱਲ ਸਪੀਡ ਤੇ ਆਂਦੀ ਹੈ, ਕੋਈ ਵੀ ਸਾਧਨ ਹਾਦਸਾ ਹੋ ਸਕਦਾ ਹੈ।
ਰੈਂਪ ਦੀ ਡਿਮਾਂਡ
ਰੈਂਪ ਇੱਥੇ ਰੈਂਪ ਹੋਣਾ ਚਾਹੀਦਾ ਮਾੜਾ ਜਿਹਾ, ਸਪੀਡ ਬ੍ਰੇਕਰ ਇੱਕ ਲਵਾ ਦੇ ਕਿ ਬੱਸ ਹੌਲੀ ਹੋ ਸਕੇ।
ਸਪੀਡ ਬ੍ਰੇਕਰ
ਠੀਕ।
ਸਵੇਰੇ ਅੱਜ ਇੱਕ ਲੇਡੀ ਆਪਣੇ ਕੰਮ ਤੇ ਜਾ ਰਹੀ ਸਾਈਕਲ ਤੇ ਔਰ ਇੱਥੇ PRTC bus ਨੇ 100 ਫੁੱਟੀ ਰੋਡ ਤੇ ਐਕਸੀਡੈਂਟ ਹੋ ਗਿਆ ਜੀ।
ਜੀ।
ਉਹ ਐਕਸੀਡੈਂਟ ਬੰਦੇ ਪਰਿਵਾਰ ਉਹਨੂੰ ਹਸਪਤਾਲ ਚ ਲੈ ਗਏ ਜੀ। ਬਾਕੀ ਅਗਲੀ ਕਾਰਵਾਈ ਕਰ ਰਹੇ ਨੇ ਜੀ।
ਮੇਰਾ।